ਭਲਾ ਹੋ ਭਲਾ, ਅੰਤ ਭਲੇ ਦਾ ਭਲਾ।
ਹਾਂ, ਇਹ ਤਾਂ ਗੱਲ ਹੈ, ਬਾਕੀ ਚੀਜ਼ ਵੀ ਬਹੁਤ ਚੰਗੀ ਕੁਆਲਿਟੀ ਵਾਈਜ਼ ਆ।
ਹਾਂ, ਤੇ ਚੀਜ਼ਾਂ ਵੀ ਉਹਦੀਆਂ ਟੌਪ ਦੀਆਂ ਸੀ, ਆਪਾਂ ਐਵੇਂ ਕਿਉਂ ਨਿੰਦੀਏ ਵੀ ਮੈਂ ਮਾੜੀਆਂ ਲਈਆਂ, ਪਰ ਆਪਾਂ ਪੈਸੇ ਜਿੰਨੇ ਮੰਗੇ ਓਨੇ ਦੇਤੇ, ਕੋਈ ਉਹਦਾ ਵਾਧਾ ਘਾਟਾ ਨਹੀਂ ਕੀਤਾ।
ਹਾਂ, ਠੀਕ ਆ, ਠੀਕ ਆ।
ਉਹਦੀ ਲੋੜ ਪੂਰੀ ਹੋ ਗਈ। ਚਲੋ ਮਹਾਰਾਜ ਮਾਤਾ ਨੂੰ ਤੰਦਰੁਸਤੀ ਦੇਵੇ।
ਚਲੋ, ਇਹ ਬਾਪੂ ਚੰਗੇ ਬੰਦਿਆਂ ਦੀਆਂ ਨਿਸ਼ਾਨੀਆਂ ਹੁੰਦੀਆਂ।
ਹੂੰ ਤੇ ਦੋ ਨਗੀਨੇ ਇਹ ਲਿਆਂਦੇ ਉਹਨਾਂ ਕੋਲੋਂ।
ਜੇ ਕੋਈ ਮਾਣ ਪਿਆਰ ਨਾਲ, ਇੱਜ਼ਤ ਨਾਲ ਅਗਲਾ ਕਹਿੰਦਾ ਨਾ ਕਿ ਬਾਈ ਤੈਨੂੰ ਵੀ ਕੱਟੀਆਂ ਦੇਣੀਆਂ ਵਾ, ਤਾਂ ਫਿਰ ਖਰੀਦਣੀਆਂ ਵੀ ਚਾਹੀਦੀਆਂ।
ਹਾਂਜੀ, ਤੇ ਹਾਂ ਹਾਂ
ਪੱਚੀ ਪੱਚੀ ਹਜ਼ਾਰ ਦਾ ਰੇਟ ਹੋ ਗਿਆ, ਮੰਨ ਲਓ ਪਚੱਤਰ ਬਣ ਗਿਆ।
ਹਾਂ, ਪਝੱਤਰ ਬਣ ਗਿਆ
ਜੇ ਕੋਈ ਇਕੱਠੀਆਂ ਲੈਂਦਾ ਦੋਸਤੋ, ਇਹ ਇਕੱਠੀਆਂ ਦੀ ਗੱਲ ਕਰਨ ਲੱਗੇ ਆ, ਤੇ ਗੱਡੀ ਦਾ ਸੌ ਕਿਲੋਮੀਟਰ ਦਾ ਕਿਰਾਇਆ ਫ੍ਰੀ ਕਰ ਦੇ।
ਇਕੱਠੀਆਂ ਦੀ। ਹਾਂ, ਜਾਂ ਕਰ ਦੋ ਸੌ ਕਿਲੋਮੀਟਰ ਦਾ ਫਰੀ, ਵੇਖੀ ਦੇਖੀ ਜਾਊ।
ਲਓ ਵੀ, ਅੱਜ ਬਾਪੂ ਵੀ ਪੂਰਾ ਦਿਆਲ ਆ।
ਹਾਂ, ਆਪਾਂ ਖੋਜ, ਆਪਾਂ ਦਰਸ਼ਕਾਂ ਦਾ ਮਾਣ ਹੀ ਕਰਨਾ, ਵੇਖੇ ਦੇਖੀ ਜਾਊ, ਕਈ ਆਈਆਂ ਕਈ ਗਈਆਂ।
ਠੀਕ ਆ। ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਤੇ ਦੋਸਤੋ, ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਦੋਸਤੋ, ਹਰ ਵਾਰ ਦੀ ਤਰ੍ਹਾਂ ਅੱਜ ਫਿਰ ਬਾਪੂ ਦੇ ਫਾਰਮ ਤੋਂ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ। ਤੇ ਅੱਜ ਬਾਪੂ ਨੇ ਇੱਕ ਵੱਖੋ ਵੱਖਰੇ ਰੰਗ ਦਿਖਾਉਣੇ ਆ। ਇੱਕ ਟੇਢੇ ਕੱਟ ਦੀ ਸਾਹਮਣੇ ਤੁਸੀਂ ਦੇਖ ਸਕਦੇ ਆ, ਬਹੁਤ ਹੀ ਸ਼ਾਨਦਾਰ ਕੱਟੀ, ਤੇ ਇੱਕ ਮੋਹਰਾ ਨਸਲ ਦੀ ਕੱਟੀ ਬਾਹਲੀ ਚੰਗੀ। ਤੁਸੀਂ ਇਹਦੀ ਮਿਲਕ ਵੇਨ ਇੱਥੋਂ ਹੀ ਦੇਖ ਸਕਦੇ ਦੂਰੋਂ, ਕਿਆ ਬਾਤਾਂ ਲੱਗੀਆਂ ਹੋਈਆਂ। ਤੇ ਬਾਕੀ ਐਡਰੈਸ ਆਪਾਂ ਬਾਪੂ ਤੋਂ ਹੀ ਪੁੱਛ ਲੈਂਦੇ ਆ, ਕਈਆਂ ਵੀਰਾਂ ਨੇ ਦੂਰੋਂ ਆਉਣਾ ਹੁੰਦਾ। ਤੇ ਆਓ ਆਪਾਂ ਕਰਦੇ ਆ ਬਾਪੂ ਨਾਲ ਗੱਲਬਾਤ। ਤੇ ਵੀਡੀਓ ਆਪਾਂ ਜ਼ਿਆਦਾ ਲੰਮੀ ਨਹੀਂ ਅੱਜ ਕਰਨੀ, ਪਰ ਛੋਟੀ ਵੀਡੀਓ ਬਣਾਉਣੀ ਆ ਤਾਂ ਜੋ ਕਿ ਤੁਹਾਡਾ ਟਾਈਮ ਨਾ ਖਰਾਬ ਹੋਵੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਹੋਰ ਸਿਹਤਾਂ ਠੀਕ ਹੈ ਜੀ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਠੀਕ ਠਾਕ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਾਪੂ, ਫਿਰ ਅੱਜ ਕਿੰਨੇ ਨਗ ਦਿਖਾਉਣੇ ਆਪਾਂ?
ਆਹ ਦੋ ਨਗ ਲਿਆਂਦੇ ਆ ਹਾਂਜੀ, ਦੋ ਨਗ।
ਦੋ ਨਗ ਲਿਆਂਦੇ ਆ। ਤੇ ਜਿਹੜੀ ਇੱਕ ਨੰਬਰ ਤੇ ਕੱਟੀ ਆ ਟੇਢੇ ਕੱਟ ਦੀ ਬਾਪੂ, ਫਿਰ ਇਹ ਨਗੀਨਾ ਕਿੱਥੋਂ ਲੱਭ ਲਿਆਂਦਾ?
ਹਾਂ, ਇਹ ਦੇਖੋ ਨਗੀਨਾ ਬਹੁਤ ਵਧੀਆ। ਇਹ ਦੋਨੇ ਜੋੜਾ ਜੀ ਮਾਲਵੇ ਦੀ ਧਰਤੀ ਤੋਂ ਆਇਆ।
ਅੱਛਾ, ਮਾਲਵੇ ਦੀ ਧਰਤੀ ਤੋਂ ਆਇਆ।
ਹਾਂਜੀ, ਇਹ ਗੁਰਮੁਖ ਬੰਦਾ ਮੇਰਾ ਬਹੁਤ ਸੱਜਣ ਸੀ ਮੁੰਡਾ ਉਹ, ਤੇ ਉਹ ਕਿਤੇ ਏਦਾਂ ਮੈਨੂੰ ਮਿਲ ਪਿਆ ਉੱਥੇ ਬੱਸ ਅੱਡੇ ਤੇ।
ਹੂੰ। ਅੱਛਾ, ਵੀਡੀਓ ਵੀਡੀਓ ਵੂਡੀਓ ਵੇਖਦੇ।
ਹਾਂ, ਵੀਡੀਓ ਵੇਖ ਕੇ ਤੇ ਉਹਨੇ ਮਿਲਿਆ ਮੈਨੂੰ, ਤੇ ਕਹਿੰਦਾ ਬਾਪੂ ਤੂੰ ਆ ਵੀਡੀਓ ਪਾਉਣਾ ਤੇ ਕੱਟੀਆਂ ਲੈਣਾ। ਮੈਂ ਕਿਹਾ ਹਾਂਜੀ।
ਹਾਂ।
ਕਹਿੰਦਾ ਮੇਰੀ ਮਜਬੂਰੀ ਆ। ਮੈਂ ਕਿਹਾ ਦੱਸ ਪੁੱਤ ਮਜਬੂਰੀ ਦੱਸ।
ਹੂੰ।
ਕਹਿੰਦਾ ਮੇਰੀ ਮਾਤਾ ਬਹੁਤ ਢਿੱਲੀ ਆ ਤੇ ਮੇਰੇ ਕੋਲ ਜੋੜਾ ਕੱਟੀਆਂ ਦਾ ਜ਼ਰੂਰ ਵੇਖ ਕੇ ਆ।
ਠੀਕ ਆ।
ਚੱਲੇ ਤਾਂ ਅਸੀਂ ਹੋਰ ਪਾਸੇ ਸੀ, ਤੇ ਫਿਰ ਮੈਂ ਵੇਖਣ ਗਿਆ।
ਅੱਛਾ,
ਮੈਂ ਕਿਹਾ ਯਾਰ ਵੀ ਬੰਦੇ ਦੀ ਮਜਬੂਰੀ ਆ। ਉਹਨੇ ਮੈਨੂੰ ਵੀਡੀਓ ਵਿਖਾ ਦੀ, ਪਰ ਮੱਲੋ ਮੱਲੀ ਘਰੇ ਲੈ ਗਿਆ।
ਠੀਕ ਆ।
ਕਹਿੰਦਾ ਵੇਖ ਤੂੰ ਕੱਟੀਆਂ।
ਹਾਂ,
ਮੈਂ ਕਿਹਾ ਕੱਟੀਆਂ ਵੇਖੀਆਂ, ਮੈਂ ਕਿਹਾ ਕੱਟੀਆਂ ਠੀਕ ਆ।
ਠੀਕ ਆ,
ਤੇ ਫਿਰ ਮੈਂ ਉਹਦੀ ਮਜਬੂਰੀ ਦਾ ਉਹਦਾ ਹੱਲ ਕੀਤਾ ਮੌਕੇ ਤੇ।
ਠੀਕ ਆ।
ਮੈਂ ਕਿਹਾ ਵੀ ਕਹਿੰਦੇ ਤੇ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਹੂੰ ਹਾਂ, ਤੇ ਚੀਜ਼ਾਂ ਵੀ ਉਹਦੀਆਂ ਟੌਪ ਦੀਆਂ ਸੀ, ਆਪਾਂ ਐਵੇਂ ਕਿਉਂ ਨਿੰਦੀਏ ਵੀ ਮੈਂ ਮਾੜੀਆਂ ਲਈਆਂ, ਪਰ ਆਪਾਂ ਪੈਸੇ ਜਿੰਨੇ ਮੰਗੇ ਓਨੇ ਦੇਤੇ, ਕੋਈ ਉਹਦਾ ਵਾਧਾ ਘਾਟਾ ਨਹੀਂ ਕੀਤਾ।
ਹਾਂ, ਇਹ ਤਾਂ ਗੱਲ ਹੈ, ਬਾਕੀ ਚੀਜ਼ ਵੀ ਬਹੁਤ ਚੰਗੀ ਕੁਆਲਿਟੀ ਵਾਈਜ਼ ਆ। ਹਾਂ, ਠੀਕ ਆ, ਠੀਕ ਆ।
ਉਹਦੀ ਲੋੜ ਪੂਰੀ ਹੋ ਗਈ। ਚਲੋ ਮਹਾਰਾਜ ਮਾਤਾ ਨੂੰ ਤੰਦਰੁਸਤੀ ਦੇਵੇ।
ਚਲੋ, ਇਹ ਬਾਪੂ ਚੰਗੇ ਬੰਦਿਆਂ ਦੀਆਂ ਨਿਸ਼ਾਨੀਆਂ ਹੁੰਦੀਆਂ।
ਹੂੰ ਤੇ ਦੋ ਨਗੀਨੇ ਇਹ ਲਿਆਂਦੇ ਉਹਨਾਂ ਕੋਲੋਂ।
ਜੇ ਕੋਈ ਮਾਣ ਪਿਆਰ ਨਾਲ, ਇੱਜ਼ਤ ਨਾਲ ਅਗਲਾ ਕਹਿੰਦਾ ਨਾ ਕਿ ਬਾਈ ਤੈਨੂੰ ਵੀ ਕੱਟੀਆਂ ਦੇਣੀਆਂ ਵਾ, ਤਾਂ ਫਿਰ ਖਰੀਦਣੀਆਂ ਵੀ ਚਾਹੀਦੀਆਂ।
ਹਾਂਜੀ, ਤੇ ਹਾਂ ਹਾਂ, ਖਰੀਦਣੀਆਂ ਵੀ ਚਾਹੀਦੀਆਂ।
ਇਹ ਇੱਕ ਸ਼ੌਂਕ ਆਪਦੀ ਜਗ੍ਹਾ ਵਾ, ਪਿਆਰ ਆਪਦੀ ਜਗ੍ਹਾ ਵਾ।
ਹਾਂਜੀ, ਹਾਂ, ਸ਼ੌਂਕ ਤਾਂ ਆਪਦੀ ਜਗ੍ਹਾ ਪਿਆਰ ਆ, ਕਿਸੇ ਦੀ ਮਜਬੂਰੀ ਉਹ ਵੀ ਸਮਝਣੀ ਪੈਂਦੀ।
ਹਾਂ, ਤੇ ਬਾਪੂ ਫਿਰ ਰਿਕਾਰਡ ਰਿਕੂਡ ਕਿਵੇਂ ਦੱਸਿਆ, ਚੰਗਾ ਦੱਸਿਆ ਕੋਈ ਮਾਂ ਦਾ ਇਹਦਾ?
ਰਿਕਾਰਡ ਤਾਂ ਹੁਣ ਤੁਹਾਡੇ ਸਾਹਮਣੇ ਆ, ਦੇ ਟੇਢੇ ਕੱਟ ਚ ਆਪਾਂ ਅੱਗੇ ਵੀ ਦਿੱਤੀਆਂ, ਸੀਲ ਆ, ਟੇਢੇ ਕੱਟ ਚ ਕੱਟੀਆਂ ਅੱਗੇ ਦਿੱਤੀਆਂ, ਰਿਕਾਰਡ ਤਾਂ ਆਪੇ ਆ ਲਓ, ਦੂਜੀ ਅੱਖ ਵੀ ਚੈੱਕ ਕਰੋ।
ਸੀਲ ਚੰਗੀ ਆ ਹਨਾ ਕਰਮ ਵਾਲੀ, ਟੇਡੇ ਕੱਟਦੀ ਆ। ਤੇ ਐ ਨੂੰ ਦੂਜੀ ਅੱਖ ਵੀ ਚੈੱਕ ਕਰਾ ਦੇ। ਅੱਖਾਂ ਬਾਪੂ ਯਾਰ ਮੈਂ ਬੜੀਆਂ ਵੀਡੀਓ ਪਾਈਆਂ, ਪਰ ਆਹ ਅੱਖ ਨਹੀਂ ਨੀਲੀ ਦੇ ਵਿੱਚ ਮਿਲਦੀ।
ਤੇ ਆ ਵੇਖ ਵੇਖ ਸਿੰਘ, ਇਹ ਟੇਢੀ ਕੱਟ ਚ ਸਿੰਗ ਬਹੁਤ ਵਧੀਆ ਆਉਂਦਾ, ਅੱਖ ਬਹੁਤ ਟੌਪ ਦੀ ਆਉਂਦੀ ਆ, ਬੱਗੀ ਮੁੱਛ ਤਾਂ ਆਪਾਂ ਨੂੰ ਦਿਸੀ ਜਾਂਦੀ ਨਾਲ, ਤੇ ਮਿਲਕ ਮੇਨ ਵੀ ਚੰਗੀ ਆ ਇਹਦੀ।
ਠੀਕ ਠੀਕ ਆ। ਤੇ ਮਿਲਕ ਵੇਨ ਵੀ ਚੰਗੀ ਆ ਹਨਾ। ਦੋਸਤੋ ਆਹ ਦੇਖ ਸਕਦੇ ਆ ਕੱਟੀ, ਉਹਦਾ ਥੋੜਾ ਜਿਹਾ ਲਿੱਸਾਪਣ ਜ਼ਰੂਰ ਹੈਗਾ ਹਨਾ।
ਨਿਸ਼ਾਨੀਆਂ ਪਿਛਲੇ ਪਾਸੇ ਲਿੱਸਾ ਫਿਰ ਐ ਨਾ ਉਹ ਵਿਚਾਰਾ ਮਾਤਾ ਨੂੰ ਆਪਦੇ ਦਾ ਕਰਕੇ ਪੱਠੇ ਪੁੱਠੇ ਉੱਤੋਂ ਲੱਗਾ।
ਆ ਲੈ ਕੇ ਭੱਜਾ ਫਿਰਦਾ ਰਿਹਾ ਹਨਾ।
ਹਾਂਜੀ, ਉਹ ਫਿਰਦਾ ਰਿਹਾ ਤੇ ਪੱਠੇ ਪਾਉਣ ਵਾਲਾ ਹੈ ਨਹੀਂ ਸੀ ਘਰੇ ਕੋਈ, ਬੱਚੇ ਛੋਟੇ ਉਹਦੇ ਵਿਚਾਰੇ ਦੇ, ਤੇ ਦੋ ਚਾਰ ਦਿਨ ਪਸ਼ੂ ਨੂੰ ਪੱਠੇ ਨਾ ਪੈਣ ਤੇ ਪਸ਼ੂ ਲਿੱਸਾ ਪਾਣ ਚ ਆ ਜਾਂਦਾ।
ਠੀਕ ਠੀਕ ਆ। ਤੇ ਬਾਪੂ ਇਹਨੂੰ ਤੋੜ ਕੇ ਵਿਖਾ ਦਈਏ ਯਾਰ ਮਾੜਾ ਜਿਹਾ, ਮਿੰਟ ਮਾਰ ਕੇ ਆਪਾਂ ਵੀਡੀਓ ਛੋਟੀ ਬਣਾਉਣੀ ਆ।
ਆ ਲਓ,
ਦਰਸ਼ਕ ਵੀਰ ਕਹਿੰਦੇ ਆ ਕਿ ਪੰਜ ਸੱਤ ਮਿੰਟ ਦੀ ਵੀਡੀਓ ਬਣਾਇਆ ਕਰੋ। ਲੈ ਚੱਲ ਲੈ ਚੱਲ ਲੈ ਚੱਲ।
ਆ ਜਾ ਬਈ।
ਵਾਕਿਆ ਇਕੱਠੀਆਂ ਹੀ ਆਈਆਂ ਆਵੇ ਹਨਾ, ਡਿੰਗਾਂ ਲਾਪੀ ਦੂਜੀ ਇਹਨੂੰ ਵੇਖ ਕੇ।
ਹੂੰ,
ਮੋੜ ਲਿਆ ਬਾਪੂ, ਮੋੜ ਲਿਆ ਇਹਨੂੰ।
ਚਾਲ ਵੇਖ ਇਹਦੀ, ਆ ਜਾ ਇੱਧਰ ਪੁੱਤਰ, ਚੱਲ।
ਵਾਕਿਆ ਕੱਟੀ ਸੋਹਣੀ ਆ, ਕੱਟੀ ਸਾਂਭਣ ਵਾਲੀ ਆ, ਜਿਹੜਾ ਵੀਰ ਲੈ ਗਿਆ ਯਾਦ ਕਰੂਗਾ ਦੋਸਤੋ ਬਾਪੂ ਆਪਦੇ ਵੱਲੋਂ ਤਾਂ।
ਹਾਂ ਵੇਖ, ਇਹ ਦੋਨਾਂ ਦਾ ਪ੍ਰੇਮ ਬਹੁਤ ਨਾ ਵਿੱਚ ਦੋਨੇ ਪੱਠੀਆਂ ਜਾਂਦੀਆਂ,
ਅੱਛਾ, ਪ੍ਰੇਮ ਦਾ ਨਹੀਂ ਕਿ ਇੱਕ ਦੂਜੀ ਤੋਂ ਬਗੈਰ ਵੱਜਦੀਆਂ ਨਹੀਂ ਹਨਾ।
ਵੱਜਦੀਆਂ ਨਹੀਂ। ਹੁਣ ਉੱਥੋਂ ਤਾਂ ਭੱਜੀ ਆ ਵੀ ਉਹ ਕਿੱਥੇ ਮੈਨੂੰ ਕਿੱਥੇ ਲੈ ਚੱਲਿਆ, ਤਾਂ ਇਹ ਭੱਜਦੀਆਂ ਦੋ ਦੋਵੇਂ ਉਹਦੇ ਵੱਲ ਨੂੰ।
ਠੀਕ ਆ ਠੀਕ ਆ, ਚਲੋ ਕੋਈ ਗੱਲ ਨਹੀਂ। ਪਿੰਡਾ ਪੁੰਡਾ ਪੂਰਾ ਪਤਲਾ ਹਨਾ,
ਵੇ ਪਿੰਡਾ ਕਹਿਣ ਪੂਰੀ ਵੇ ਲੈ
ਤੇ ਪੂਛ ਪਾਛ ਐ ਵਿਖਾ ਦੇ, ਹੱਡੀ ਹੁੱਡੀ ਤਾਂ ਨਹੀਂ ਭੋਰਾ ਵੀ।
ਆ ਲੈ ਪੂਰਾ ਵੀ ਹੱਡੀ ਪੂਛ ਐ ਵੇਖੋ, ਕੋਂਬਲ ਕੀ ਪਤਲੀ ਆ, ਆਰਡਰ ਦੇਖੋ ਇਹਦੇ।
ਠੀਕ ਆ, ਬਿਲਕੁਲ ਠੀਕ ਆ। ਤੇ ਥਣ ਬਾਪੂ, ਥਣ ਥੁਣ ਤਾਂ ਇਹਦੀ ਉਮਰ ਕਿੰਨੀ ਕੁ ਹੋਊਗੀ ਲਗਭਗ, ਹੋਊ ਸਾਲ ਕੁ ਦੀ?
ਹਾਂ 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 ਸਾਲ ਦੀ ਤੋਂ ਦੱਸਿਆ ਉਹਨੇ ਨੌ ਮਹੀਨੇ, ਕਹਿੰਦਾ ਸਾਲ ਤੱਕ ਦੀ, ਮੈਂ ਤੱਕਿਆ ਨੌ ਕੁ ਮਹੀਨਿਆਂ ਦੀ, ਨੌ ਕੁ ਮਹੀਨਿਆਂ ਦੀ ਉਹਨੇ ਕਿਹਾ ਸੀ, ਨੌ ਮਹੀਨਿਆਂ ਦੀ ਆਤਾ
ਨੌ ਦਸ ਬਸ ਸਾਲ ਕੁ ਦੇ ਨੇੜੇ ਬਾ ਇੱਥੇ ਕਹੇਗੀ ਆ। ਥਣ ਥੁਣ ਬਹੁਤ ਸੋਹਣਾ ਲੱਗਾ। ਨੌ ਦਸ ਮਹੀਨੇ ਦੀ ਤੇ ਸਾਲ ਦੀ ਨੇੜੇ ਹੀ ਹੋ ਗਈ।
ਆ, ਸਾਲ ਦੇ ਨੇੜੇ ਤੇੜ ਹੋ ਗਈ ਇਹ ਸਮਝ ਲਾ।
ਤੇ ਬਾਪੂ ਮੁੱਲ ਫਿਰ ਇਹਨਾਂ ਦਾ?
ਮੁੱਲ ਇਹਦਾ ਆਪਾਂ ਹੁਣ ਮੈਂ ਤਾਂ ਜੋੜੇ ਦਾ ਹੀ ਤੁਹਾਨੂੰ ਦੱਸਣ ਲੱਗਾ, ਦੋਨੇ ਹੀਰੇ।
ਅੱਛਾ, ਜੋੜਾ ਹੀ ਲਿਆ ਤੇ ਜੋੜਾ ਹੀ।
ਹਾਂਜੀ, ਇਹਨੂੰ ਵੀ ਵਿਖਾ ਦਿੰਦੇ, ਫਿਰ ਮੁੱਲ ਆਪਾਂ ਜੋੜੇ ਦਾ ਹੀ ਦੱਸ ਦਿਆਂਗੇ।
ਚਲੋ ਕੋਈ ਨਹੀਂ, ਇਹਨੂੰ ਵੀ ਵਿਖਾ ਦਈਏ ਪਹਿਲਾਂ ਆ ਇੱਧਰਲੇ ਪਾਸੇ। ਤੋਰ ਇਹਨੂੰ, ਨਾਲੇ ਆਪਾਂ ਗੱਲਾਂ ਬਾਤਾਂ ਕਰਦੇ ਆਂ ਤੇ ਨਾਲੇ ਤੋਰ ਕੇ ਇਹਦੀ ਚਾਲ ਚੈੱਕ ਕਰਾ ਮੋਹਰਾਂ ਦੀ।
ਹਾਂ ਹਾਂ, ਆਹ ਦੇਖ ਤੂੰ, ਇਹ ਆ ਪੂਰੀ ਹਿਰਨ ਦੀ ਬੱਚੀ ਆ, ਮੋਹਰਾ ਨਸਲ ਤੇ ਪੈ ਪਤਲੀ ਬੂਥੀ, ਵੇਖ ਕੱਟੀ ਕਿਆ ਬਾਤ।
ਹੂੰ ਠੀਕ ਆ ਠੀਕ ਆ। ਵਾਕਿਆ ਫੇਸ ਫੂਸ ਦੀ ਕੁਆਲਿਟੀ ਬਹੁਤ ਵਧੀਆ, ਭਲਾ ਗੜਵੇ 'ਚ ਪਾਣੀ ਪਿਆ ਲਾ ਨਾ।
ਮੈਂ ਕਿਹਾ ਲੈ ਵੇਖ ਬੂਥੀ ਵੇਖ ਇਹਦੀ, ਸਿੰਘ ਵੇਖ।
ਵੇ ਇੱਕ ਗੱਲ ਆ ਬਾਪੂ, ਮੋਹਰਾ ਦੀਆਂ ਆਮ ਕਈ ਗਰਮ ਹੁੰਦੀਆਂ, ਕੱਟੀ ਇਹ ਵੀ ਸਾਊਸ ਲੱਗਾ।
ਨਹੀਂ ਮੋਹਰਾਂ ਦੀ ਇਹ ਠੰਡੀ ਕੱਟੀ ਆ, ਮੈਂ ਵੀ ਵੇਖ ਲਿਆ ਸੀ ਥਾਪੀ ਥੁਪੀ ਦੇ ਕੇ, ਮੈਂ ਕਿਹਾ ਕੱਟੀ ਠੰਡੀ ਆ ਤੇ ਚਲੋ ਆਪਾਂ ਫਿਰ ਉਹਨੇ ਜੋੜਾ ਹੀ ਦਿੱਤਾ, ਮੈਂ ਜੋੜਾ ਹੀ ਲਿਆ।
ਅੱਛਾ ਅੱਛਾ ਠੀਕ ਆ।
ਆ ਦੇਖ ਇਹਦੀ ਚਾਲ,
ਪਲੀ ਪੁਲੀ ਚੰਗੀ ਆ ਵੀ ਗੋਲ ਆ ਹਨਾ ਕੱਟੀ।
ਇਹ ਵੇ ਪੱਠੇ ਚਾਰੂ ਬਹੁਤ ਆ ਇਹ ਨਾ, ਚਾਰੂ ਆ ਜੋ ਮਰਜ਼ੀ ਪਾ ਦੇ। ਉਹ ਵੇਲਾ ਹੁਣ ਉਹ ਗੇੜੇ ਕੱਢਦੀ ਵੀ ਖਰਿਆ ਉਹਨੂੰ ਕਿੱਥੇ ਲੈ ਚੱਲਿਆ।
ਵਾਕਿਆ ਦੋਸਤੋ ਇਹਦੇ ਵਿੱਚ ਗੱਲ ਕਹਿਣ ਦੀ ਨਹੀਂ, ਜਿਹੜੀ ਜਿਹੜੀ ਉਹ ਦੂਜੀ ਕੱਟੀ ਇੱਧਰ ਦੇਖ ਸਕਦੇ ਤੁਸੀਂ, ਉਹ ਹੁਣ ਕਾਹਲੀ ਪੈਣ ਡਈ ਆ ਵੀ ਕਿੱਧਰ ਚਲ ਗਈ ਆ।
ਹੂੰ, ਇਹਨਾਂ ਦਾ ਪਿਆਰ ਬਹੁਤ ਦੋਵਾਂ ਦਾ, ਮੈਂ ਤਾਂ ਹੀ ਕਿਹਾ ਵੀ ਕੋਈ ਜੋੜਾ ਲੈ ਜਾਊਗਾ ਤੇ ਜੀ ਵੱਧ ਲਾਉਣਗੀਆਂ।
ਤੇ ਜੋੜਾ ਹੀ ਬਾਪੂ ਕਹਿੰਦਾ ਆਪਾਂ ਦੇ ਦਾਂਗੇ, ਹੋ ਸਕਦਾ ਕੱਲੀ ਕੋਈ ਜੀ ਨਾ ਲਾਵੇ।
ਆ ਵੇਖ ਇਹਨੇ ਵੀ ਕਾਹਲੀ ਪੈਂਦੀ ਉਹਨੂੰ, ਉਹ ਆ ਵੇਖ ਵੇਖ ਆ ਵੇਖ ਭੱਜਦੀ ਇਹ ਵੀ ਉਹਦੇ ਵੱਲ ਨੂੰ, ਵੇਖ ਲੈ ਵੇਖ ਵੇਖ ਇਹਨਾਂ ਦਾ ਪਿਆਰ ਹੈ ਇੱਥੇ ਦੋ ਦੋਨੇ ਮਿਲਦੀਆਂ ਇੱਕ ਦਿਨ।
ਠੀਕ ਹੈ, ਭੱਜਦੀ ਫਿਰ ਪਿਆਰ ਆਪਸ ਵਿੱਚ ਭੈਣਾਂ ਭੈਣਾਂ ਵਾਲੀ ਗੱਲ ਬਣੀ ਖੜੀ ਹੈ ਨਾ।
ਲੈ ਆ ਦੇਖ ਲੈ ਇਹਨੇ ਜਾ ਕੇ ਉਹਨੂੰ ਵੀ ਮੈਂ ਆਇਆ।
ਇਹ ਆਓ ਦੇ ਦੋਸਤੋ ਵੇਖ ਲਓ ਯਾਰ। ਬਾਪੂ ਇੱਕ ਗੱਲ ਆ, ਆਪਾਂ ਕਹਿ ਦਿੰਦੇ ਬੇਜਵਾਨੇ ਹਨਾ, ਹੈ ਇਹਨਾਂ ਨੂੰ ਸਾਰੀ ਸਮਝ ਆ ਵੀ ਉਹ ਮੇਰੀ ਆਪਦੀ ਆ।
ਹਾਂ ਹੂੰ। ਬੇਜ਼ਬਾਨੀ ਨੇ, ਇਹਨੂੰ ਸਾਰਾ ਪਤਾ ਸਮਝ
ਵੇਲਾ ਉਹ ਬੂਰੀ ਵੱਲ ਨੂੰ ਨਹੀਂ ਗਈ ਤੇ ਉਹਦੇ ਵੱਲ ਨੂੰ ਆਈ ਭੱਜ ਕੇ ਵੀ ਇਹ ਮੇਰੀ ਆਪਦੀ ਆ।
ਉਹਦੇ ਵੱਲ ਬੁਰੀਆਂ ਨੂੰ ਕਿਉਂ ਜਾਊਗੀ। ਇਹ ਦੋਨੇ ਜੋੜਾ ਰਿਹਾ, ਇਕੱਠਾ ਰਿਹਾ, ਇਕੱਠਾ ਇਹਨਾਂ ਦਾ ਪਿਆਰ ਰਿਹਾ ਦੋਵਾਂ ਦਾ।
ਇੱਕ ਹਾਂ ਪਿਆਰ ਆ। ਹੂੰ, ਸਿੰਘ ਸੁੰਗ ਬਹੁਤ ਚੰਗਾ ਦੋਸਤੋ।
ਇਹ ਸੰਗ ਵੇਖਦੇ ਆ, ਹਟਰ ਦੇਖੋ, ਕੁਆਲਿਟੀ ਵੇਖੋ ਤੁਸੀਂ।
ਬਸ ਬਸ ਕੋਈ ਗੱਲ ਨਹੀਂ, ਇੱਥੇ ਵਿਖਾ ਦੇ, ਖੜੀ ਰਹਿਣ ਦੋ, ਖੜੀ ਰਹਿਣ ਦੋ, ਨਾ ਛੱਡਿਓ। ਲਓ ਵੀ ਦੋਸਤੋ, ਚਾਰੇ ਥਣ ਤੇ ਥਣ ਵਾਕਿਆ ਬਾਪੂ ਥਣਾਂ ਤੇ ਤੇਰੀ ਪੂਰੀ ਕੁਆਲਿਟੀ ਹੁੰਦੀ ਵੀ ਥਣ ਨਹੀਂ ਮਾੜੇ ਤੂੰ ਲੈਂਦਾ।
ਹਾਂ, ਥਣ ਤਾਂ ਮੈਂ ਵੇਖ ਲੈਣਾ ਵੀ ਪੂਰੇ ਚਾਰ ਉਂਗਲਾਂ ਦਾ ਗੈਪ ਹੁੰਦਾ ਇਹ ਥਣ ਇਹਦੇ।
ਹੂੰ
ਬਾਕੀ ਚੀਚੀ ਵਰਗੇ ਪਤਲੇ ਵੇਖੋ, ਪਹਿਲੀ ਵਾਰੀ ਮੈਂ ਵੇਖਿਆ ਵੀ ਥਣ ਚੀਚੀ ਵਰਗੇ ਪਤਲੇ ਆਵੇ।
ਠੀਕ ਆ। ਨਹੀਂ ਵਧੀਆ ਕੱਟੀਆਂ ਬਾਪੂ ਤੇਰੀਆਂ, ਐਵੇਂ ਕਿਉਂ ਕਹੀਏ। ਬਾਕੀ ਉਹਦੇ ਕਹਿਣ ਵਾਂਗੂ ਬਰੀਡ ਆ ਜਿਹੜੀ ਝਲਕਦੀ ਆ, ਬਹੁਤ ਸੋਹਣੀਆਂ ਕੱਟੀਆਂ।
ਹਾਂ ਦੇਖੋ, ਝਲਕਦੀ ਝਲਕਦੀ
ਤੇ ਬਾਕੀ ਜਿਹੜਾ ਪਿਆਰ ਆ ਵੇਲਾ ਬੇਜਵਾਨੇ ਹਨਾ, ਉਹਨੇ ਉਹਦੇ ਕੋਲੇ ਜਮਾ ਆ ਕੇ ਖੜੀ ਆ ਤੇ ਉਧਰ ਨੂੰ ਉਹਨੇ ਮੂੰਹ ਵੀ ਨਹੀਂ ਕੀਤਾ ਨਾ।
ਉਹ ਉਹ ਜਾਂਦੀਆਂ ਨਹੀਂ ਇੱਕ ਦੂਜੀ ਤੋਂ, ਜੇ ਦੋਵਾਂ ਨੂੰ ਖਿੱਚਾਂਗੇ ਦੋਵੇਂ ਤੁਰਨਗੀਆਂ ਆਰਾਮ ਨਾਲ, ਇੰਨਾ ਪਿਆਰ ਹੈ ਇਹਨਾਂ ਦਾ।
ਠੀਕ ਆ। ਅੱਛਾ ਅੱਛਾ, ਇਹ ਪਿਆਰ ਆ ਵੇਲੋ ਆਪਸ ਵਿੱਚ।
ਹਾਂਜੀ ਹਾਂਜੀ।
ਤੇ ਬਾਕੀ ਤੂੰ ਵੀ ਚਲੋ ਪੁੰਨ ਦਾ ਕੰਮ ਕੀਤਾ ਹਨਾ।
ਫੋਨ ਦਾ ਹੀ ਕੀਤਾ ਯਾਰ, ਮੈਨੂੰ ਉਹ ਕੁਦਰਤੀ ਰਸਤੇ 'ਚ ਮਿਲਿਆ ਅੱਡੇ 'ਚ, ਤੇ ਉਹਨੇ ਫਿਰ ਹੌਲੀ ਹੌਲੀ ਪੁੱਛ ਲਿਆ, ਬਾਪੂ ਤੂੰ ਯਾਰ ਵੀਡੀਓ ਪਾਉਣਾ ਬੂਰੀਆਂ ਕੱਟੀਆਂ ਦੀ?
ਤੇ ਠੀਕ ਆ,
ਮੈਂ ਕਿਹਾ ਹਾਂ ਮੈਂ ਲਿਆਉਣਾ।
ਠੀਕ ਠੀਕ ਆ।
ਤੇ ਫਿਰ ਮੈਂ ਕਿਹਾ ਤੂੰ ਮਜਬੂਰੀ ਦੱਸ ਆਪਦੀ।
ਹੂੰ
ਫਿਰ ਉਹਦਾ ਮਜਬੂਰੀ ਦਾ ਹੱਲ ਕੀਤਾ। ਮੈਂ ਕਿਹਾ ਵੀ ਇਸ ਟਾਈਮ ਤਾਂ ਥੋੜ੍ਹੇ ਆ, ਮੈਂ ਤੈਨੂੰ ਚੱਲ ਜਾ ਕੇ ਪਾਉਣਾ।
ਠੀਕ ਆ। ਤੇ ਮਿਲਕ ਵੇਨ ਇਹਦੀ ਵੀ ਚੰਗੀ, ਇਹ ਵੀ ਫਿਰ ਕਿਸੇ ਚੰਗੇ ਖਾਣੇ ਖਾਨਦਾਨ ਦੀ ਲੱਗਦੀ ਮੈਨੂੰ ਆ ਜਿਹੜੀ ਕਾਲੀ ਕੱਟੀ ਆ ਨਾ, ਚੰਗੇ ਸੀਮਨ ਦੀ ਆ ਹਨਾ।
ਉਹ ਆਂਹਦਾ ਬਾਪੂ ਤੂੰ ਕੱਟੀਆਂ ਲੈ ਜਾ ਯਾਰ, ਮੈਨੂੰ ਪੈਸੇ ਲਵਾ। ਹਾਂ ਹਾਂ, ਚੰਗੇ ਕਾਲੀ ਕੱਟੀ ਯਾਰ, ਚੰਗੇ ਕਿਤੇ ਚੰਗੇ ਹਾਂ ਚੰਗੇ ਸੀਮਨ ਦੀ ਝੋਟ ਕੱਟੀ ਆ।
ਠੀਕ ਆ।
ਤੇ ਉਹਨੇ ਯਾਨੀ ਮਾਂ ਦਾ ਰਿਕਾਰਡ ਬਹੁਤ ਵਧੀਆ ਉਹਨੇ ਦੱਸਿਆ ਦੁੱਧ।
ਤੇ ਮਾਂ ਦਾ ਦੁੱਧ ਦਾ ਰਿਕਾਰਡ ਵੀ ਚੰਗਾ ਦੱਸਿਆ। ਬਾਕੀ ਚਲੋ ਅਗਲਾ ਆਪਦੀ ਸਮਝ ਨਾਲ ਲੈ ਜੇ।
ਹਾਂ
ਤੇ ਜੇ ਆਪਾਂ ਕਹੀਏ ਤੇ ਆਪਾਂ ਮਗਰੋਂ ਪ੍ਰੂਫ ਵਗੈਰਾ ਫੋਟੋ ਮੰਗਾ ਦੋਗੇ ਉਹਨਾਂ ਤੋਂ ਕੋਈ?
ਹਾਂ, ਮੰਗਾ ਦਿਆਂਗੇ, ਮੰਗਾ ਕੇ ਮੰਗਾ ਦਿਆਂਗੇ ਫੋਟੋ।
ਠੀਕ, ਚਲੋ ਕੋਈ ਗੱਲ ਨਹੀਂ, ਆਪਾਂ ਪਿੱਛੋਂ।
ਇਹਦੀ ਮਾਂ ਦੀ ਫੋਟੋ ਵਿਖਾ, ਮਾਂ ਦੀ ਚੰਗੀ ਉੱਚੀ ਸੀ, ਦੁੱਧ ਬਹੁਤ ਦਿੰਦੀ ਰਹੀ ਉਹ।
ਠੀਕ ਆ, ਠੀਕ ਆ।
ਹਾਂ, ਉਹ ਤਾਂ ਹੁਣ ਮਜਬੂਰੀ ਕਰਕੇ ਦਿੱਤੀ ਵਿਚਾਰੇ ਨੇ, ਕਿਉਂਕਿ ਚਲੋ ਅਗਲੇ ਦੀ ਮਜਬੂਰੀ ਹੁੰਦੀ ਕਰਕੇ ਦੇ ਦਈਏ।
ਨਹੀਂ ਚੰਗੀ ਆ ਕੱਟੀ, ਸੋਹਣੀ ਆ ਕੱਟੀ ਕਰਮਾਂ ਵਾਲੀ, ਇਹਨੂੰ ਰੱਬ ਰੰਗ ਭਾਗ ਲਾਵੇ। ਤੇ ਦੋਸਤੋ ਜੋੜਾ ਹੀ ਜਾਣਾ ਵਾ ਬਾਪੂ ਕਹਿੰਦਾ।
ਜੋੜਾ ਦੇ ਦਿਆਂਗੇ ਆਪਾਂ, ਜੋੜਾ ਹੀ, ਤੇ ਜੋੜੇ ਤੇ ਮਾਣ ਤਾਣ ਵੀ ਹੋ ਜਾਊਗਾ।
ਅੱਛਾ, ਤੇ ਕੀ ਬਾਪੂ ਫਿਰ ਦੱਸ ਇੱਕੋ ਗੱਲ ਹੁਣ।
ਹੈਂ, ਇੱਕੋ ਗੱਲ ਮੈਂ ਦੱਸੀ, ਪਚਵੰਜਾ ਹਜ਼ਾਰ ਰੁਪਈਆ ਲੈਣ ਦੇਣ ਵਾਲੀ ਗੱਲ।
ਨਹੀਂ ਬਾਪੂ ਨਹੀਂ, ਪਚਵੰਜਾ ਹਜ਼ਾਰ ਨਹੀਂ, ਜਾਇਜ਼ ਗੱਲ ਕਰ।
ਹੂੰ ਜੈ ਹੂੰ ਹੂੰ
ਪਤਾ ਕੀ ਗੱਲ ਆ, ਕਿਸੇ ਨੇ ਦੂਰੋਂ ਆਉਣਾ ਹੁੰਦਾ, ਚਲੋ ਨੀਲੀ ਦਾ ਮੈਨੂੰ ਪਤਾ ਰੇਟ ਜ਼ਿਆਦਾ ਉੱਚਾ ਮਿਲਦੀਆਂ ਵਾ, ਥੋੜਾ ਜਿਹਾ ਜਾਇਜ਼ ਕਰੀਏ।
ਹਾਂ ਹਾਂ, ਚੱਲ ਜਾਇਜ਼ ਫਿਰ ਐਂਡ ਪੰਜਾਹ ਕਰ ਦੇ ਜਾ।
ਪੰਜਾਹ ਹਜ਼ਾਰ,
ਹਾਂ ਪੂਰਾ ਹੋ ਜਾ, ਪੰਜਾਹ ਦੀ ਦੇ ਲੈ।
ਪੰਜਾਹ ਹਜ਼ਾਰ ਚੋਂ ਵੀ ਥੋੜਾ ਕੋਈ ਹੋ ਜੂ ਮਾੜਾ ਮੋਟਾ,
ਹਾਂ ਹੋਰ ਕੋਈ ਨਹੀਂ, ਮਾਣ ਤਾਣ ਹਲਕਾ ਫੁਲਕਾ ਕਰ ਦਿਆਂਗੇ ਅੱਜ ਸੇਵਾ ਸੇਵਾ ਪਾਣੀ ਕਰ ਦਿਆਂਗੇ ਅੱਜ।
ਪੱਕੀ ਗੱਲ ਆ। ਲਓ ਵੀ ਦੋਸਤੋ, ਮੈਂ ਤਾਂ ਜਿੰਨੀ ਜ਼ੋਰ ਮਾਰ ਸਕਦਾ ਵਾਂ ਪੰਜਾਹ ਹਜ਼ਾਰ ਦੀ ਜੋੜੀ ਤੁਹਾਨੂੰ ਕਹਿ ਲੈਤੀ ਆ।
ਹਾਂਜੀ ਹਾਂਜੀ। ਇਹ
ਇਹਦੇ ਵਿੱਚੋਂ ਵੀ ਇੱਥੇ ਕੋਈ ਆਊਗਾ, ਹੁਣ ਤਾਂ ਵੈਸੇ ਬਹੁਤਾ ਨਾ ਫਰਕ ਕਰਿਓ, ਕਿਉਂਕਿ ਵੀ ਪਚਵੰਜਾ ਜਿਹੜਾ ਪੰਜ ਬਾਪੂ ਨੇ ਉਹਲਾ ਰੱਖਿਆ ਸੀ ਉਹ ਆਪਾਂ ਪਹਿਲਾਂ ਹੀ ਕਢਾਤਾ ਵਾ।
ਹਾਂ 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 ਹਾਂ, ਉਹ ਕਢਾਤਾ। ਹਾਂ ਆ ਦੇਖ, ਆ ਦੇਖ, ਮੈਂ ਜੋ ਥੋੜਾ ਚਿਰ ਲਿਆ, ਦੋਨੇ ਇੱਕ ਦੂਜੀ ਨੂੰ ਕਿੰਨਾ ਪਿਆਰ ਕਰਦੀਆਂ, ਲੈ ਉਹ ਉਂਗਲਾਂ ਚੱਟੀ ਜਾਂਦੀਆਂ
ਤੇ ਇਸ ਕਰਕੇ ਵੈਸੇ ਇੱਕ ਗੱਲ ਆ ਦੋਸਤੋ, ਮੈਂ ਇਹ ਗੱਲ ਕਹਿਣੀ ਐਡ ਕਰ ਦਿੰਨਾ, ਜੇ ਲਿਜਾਣੀਆਂ ਤਾਂ ਦੋਵੇਂ ਲਿਜਾਇਓ, ਕੱਲੀ ਕੱਲੀ ਨਾ ਖਰੀਦਿਓ।
ਦੋਵੇਂ ਦੋਵਾਂ ਦਾ ਪਿਆਰ ਬਹੁਤ ਆ।
ਪਿਆਰ ਬਹੁਤ ਆ। ਇਹ ਹੋ ਸਕਦਾ ਜਿਵੇਂ ਇੱਕ ਦੂਜੀ ਨੂੰ ਵੱਖ ਕਰੀਏ, ਦੂਜੀ ਲਿੱਸੀ ਹੋਊਗੀ, ਇੱਕ ਨੇ ਪੱਠੇ ਨਹੀਂ ਖਾਣੇ, ਕਿਉਂਕਿ ਇਹ ਜੋੜੀ ਆ ਆਪਸ ਵਿੱਚ, ਇਹਨਾਂ ਦਾ ਆਪਸ ਵਿੱਚ ਪਿਆਰ ਆ, ਤਾਂ ਹੀ ਆਪਾਂ ਮੁੱਲ ਮਾਨਤਾਨ ਕਰਾਦਾ।
ਤੇ ਦੂਜੀ ਫਿਰ ਲੱਸੀ ਹੋਊਗੀ, ਪੱਠੇ ਘੱਟ ਖਾ ਕੇ ਲੱਸੀ ਹੋਊਗੀ, ਜੋੜਾ ਧਮਲਾ ਕਰੂਗਾ,
ਜੇ ਕੱਲੀ ਕੱਲੀ ਲਓਗੇ ਫਿਰ ਮੁੱਲ ਹੋਰ ਹੋਊਗਾ ਨਾ।
ਮਾਨ ਤਾਨ ਕਰਾ। ਕੱਲੀ ਕੱਲੀ ਦਾ ਤਾਂ ਫਿਰ ਮੈਨੂੰ ਵੀ ਪਤਾ ਚਾਰ ਮੇਰੇ ਵਧਣਗੇ, ਘਟਦੇ ਨਹੀਂ ਕੱਲੀ ਵੇਚੂਗਾ ਤਾਂ।
ਹਾਂ
ਪਰ ਮੈਂ ਕਹਿੰਦਾ ਵੀ ਇਹਨਾਂ ਦੋਵਾਂ ਦਾ ਪਿਆਰ ਬਣਿਆ, ਔਰ ਇਹਨੇ ਪੱਠੇ ਨਹੀਂ ਖਾਣੇ ਇੱਕ ਨੇ ਜਾ ਕੇ ਉੱਥੇ।
ਠੀਕ ਆ।
ਤੇ ਫਿਰ ਉਹਨੇ ਕਹਿਣਾ ਬਾਪੂ ਆ ਵੀ ਦੇ, ਕੋਈ ਕੋਈ ਹੋਰ ਲੈ ਗਿਆ, ਕੋਈ ਹੋਰ ਲੈ ਗਿਆ, ਫਿਰ ਮੁਸ਼ਕਲ ਹੋ ਜਾਣੀ।
ਆਓ ਵੀ ਇੱਕ ਹੋਰ ਲੈ ਗਿਆ, ਇੱਕ ਹੋਰ ਲੈ ਗਿਆ, ਇਕੱਠੀਆਂ ਨਹੀਂ ਹੋਣੀਆਂ ਫਿਰ ਇਹ ਭੈਣਾਂ ਭੈਣਾਂ।
ਹਾਂ ਹਾਂ ਇਕੱਠੀਆਂ ਨਹੀਂ ਹੋਣਗੀਆਂ।
ਚਲੋ ਕੋਈ ਗੱਲ ਨਹੀਂ, ਮਾਲਕ ਦੀ ਸੁੱਖ ਚਾਹੀਦੀ ਆ ਸ਼ਾਇਦ ਵੀਡੀਓ ਤੇ।
ਹਾਂ ਹਾਂ, ਜੇ ਕੋਈ ਗੁਰਮੁਖ ਲੈ ਜੂ ਠੀਕ ਆ, ਨਹੀਂ ਤਾਂ ਫਿਰ ਕੱਲੀ ਕੱਲੀ ਤਾਂ ਦਿਆਂਗੇ।
ਹਾਂ ਚਲੋ ਕੋਈ ਗੱਲ ਨਹੀਂ, ਵੈਸੇ ਹੋ ਸਕਦਾ ਮੋਹਰਾ ਵਾਲੀ ਜੀ ਨਾ ਲਾਵੇ, ਨੀਲੀ ਵਾਲੀ ਤਾਂ ਜੀ ਲਾ ਜੂਗੀ ਇਕੱਲੀ।
ਹਾਂਜੀ। ਨਹੀਂ, ਨੀਲੀ ਤਾਂ ਕੋਈ ਨੰਦ ਵਿਚਾਰ ਨਹੀਂ, ਥੋੜ੍ਹੇ ਕਰਦੀ ਇਹ ਵੈਸੇ, ਤੇ ਐਨੇ ਨਹੀਂ ਲਾਉਣਾ, ਇਹ ਥੋੜ੍ਹੇ ਜ਼ਿਆਦਾ ਕਰੂਗੀ।
ਹਾਂ ਠੀਕ ਠੀਕ, ਇਹਦਾ ਕੱਟ ਕੁੱਟ ਬਹੁਤ ਪਿਆਰਾ ਬਾਪੂ ਨੀਲੀ ਦਾ।
ਵੇਖ ਕੱਟ ਵਾ ਕੀ ਗਾ ਬਾਤਾਂ ਆ, ਸਕਿਨ ਸਕੂਨੇ ਦੀ ਬਦਲੀ, ਸਿੰਘ ਵੇਖ ਪੂਰਾ ਇੱਥੋਂ ਚੱਕਿਆ ਸਿੰਘ ਇਹਨੇ ਤਾਂ।
ਠੀਕ ਆ, ਨਹੀਂ ਸੋਹਣੀ ਆ ਕਰਮ ਵਾਲੀ, ਮਾਲਕ ਇਹਨੂੰ। ਤੇ ਜੇ ਬਾਪੂ ਤਿੰਨ ਲੈਣੀਆਂ ਹੁਣ ਕਿਸੇ ਨੇ ਬੂਰੀ ਵੀ ਲੈਣੀ ਹੋਵੇ?
ਬੂਰੀ ਵੀ ਲੈਣੀ ਆ
ਹਾਂ, ਬੂਰੀ ਦਾ ਵੀ ਅੱਜ ਕਰਦੇ ਖੁੱਲਾ ਮਾਨ ਤਾਂ।
ਯਾਰ, ਛੱਬੀ ਹਜ਼ਾਰ ਦੀ ਬੂਰੀ ਵੀ ਦੇ ਦੂੰ ਯਾਰ, ਵੇਖੀ ਹੈਂ।
ਨਹੀਂ, ਪੱਚੀ ਦੀ ਆਉਣ ਦੇ, ਵੇਖੀ ਦੇਖੀ ਜਾਊ।
ਚੱਲ ਜਾਣ ਦੇ ਪੱਚੀ ਦੀ ਯਾਰ, ਲੈ ਜਾ ਤਿੰਨੇ ਜਿਹੜਾ ਲੈ ਜਾਂਦਾ, ਵੇਖੀ ਦੇਖੀ।
ਲਓ ਵੀ ਦੋਸਤੋ, ਤਿੰਨੇ ਜਿਹੜਾ ਲੈ ਜੂ, ਪੱਚੀ ਪੱਚੀ ਦਾ ਭਾਅ ਹੋ ਗਿਆ ਇਹਦੇ ਵਿੱਚੋਂ।
ਆ ਬੂਰੀ ਬੂਰੀ ਵੇਖ ਤੂੰ, ਬੂਰੀ ਦਾ ਮਾਨ ਤੁਹਾਨੂੰ ਸੌ ਕਰ ਦਿਆਂਗੇ ਸੌ ਪੰਜਾਹ।
ਹੂੰ
ਵੇਖ ਕਿਵੇਂ ਮਾਂ ਮਾਰਦੀ ਛਾਲਾਂ ਪੱਠਿਆਂ ਨੂੰ, ਕਿਵੇਂ ਦੁੰਬੇ ਬਣੀ ਆ।
ਇੱਕ ਗੱਲ ਹੋਰ ਆ,
ਹੈਂ ਇੱਧਰ ਵੇਖ,
ਦੋਂਬੇ ਵਾਕਿਆ ਬਾਪੂ ਤੂੰ ਸਾਰੀ ਦਿਹਾੜੀ ਮੇਰੇ ਹਿਸਾਬ ਨਾਲ ਇਹਨਾਂ ਤੇ ਹੀ ਰਹਿਣਾ ਹਨਾ।
ਲੇੜੀ ਲੰਡੇ ਗਦੜਾਂ ਨੂੰ ਵੇਖ।
ਇੱਕ ਕੰਮ ਹੋਰ ਕਰ ਬਾਪੂ, ਪੱਚੀ ਪੱਚੀ ਹਜ਼ਾਰ ਦਾ ਰੇਟ ਹੋ ਗਿਆ, ਮੰਨ ਲਓ ਪਚੱਤਰ ਬਣ ਗਿਆ।
ਹੂੰ ਹਾਂ, ਪਝੱਤਰ ਬਣ ਗਿਆ
ਜੇ ਕੋਈ ਇਕੱਠੀਆਂ ਲੈਂਦਾ ਦੋਸਤੋ, ਇਹ ਇਕੱਠੀਆਂ ਦੀ ਗੱਲ ਕਰਨ ਲੱਗੇ ਆ, ਤੇ ਗੱਡੀ ਦਾ ਸੌ ਕਿਲੋਮੀਟਰ ਦਾ ਕਿਰਾਇਆ ਫ੍ਰੀ ਕਰ ਦੇ।
ਇਕੱਠੀਆਂ ਦੀ। ਹਾਂ ਜਾਂ ਕਰ ਦੂ ਸੌ ਕਿਲੋਮੀਟਰ ਦਾ ਫਰੀ, ਵੇਖੀ ਦੇਖੀ ਜਾਊ।
ਲਓ ਵੀ ਅੱਜ ਬਾਪੂ ਵੀ ਪੂਰਾ ਦਿਆਲ ਆ।
ਹਾਂ, ਆਪਾਂ ਖੁਸ਼, ਆਪਾਂ ਦਰਸ਼ਕਾਂ ਦਾ ਮਾਣ ਹੀ ਕਰਨਾ, ਵੇਖੇ ਦੇਖੀ ਜਾਊ, ਕਈ ਆਈਆਂ ਕਈ ਗਈਆਂ।
ਠੀਕ ਆ। ਲੈ ਵੀ ਮਿੱਤਰੋ, ਗੱਲ ਇਹ ਵੀ ਆ, ਲੈ ਵੀ ਸੌ ਕਿਲੋਮੀਟਰ ਦਾ ਬਾਪੂ ਕਿਰਾਇਆ ਦੇਊਗਾ, ਵੀ ਪੰਜਾਹ ਕਿਲੋਮੀਟਰ ਆਉਣ ਤੇ ਪੰਜਾਹ ਜਾਣ, ਉਸ ਤੋਂ ਉੱਤੇ ਜਿਹੜਾ ਉਹ ਗੱਡੀ ਦਾ ਕਿਰਾਇਆ ਪੰਦਰਾਂ ਰੁਪਏ ਕਿਲੋਮੀਟਰ ਲਿਆ ਜਾਊਗਾ।
ਸੌ ਕਿਲੋਮੀਟਰ ਦਾ ਕਿਰਾਇਆ ਮੈਂ ਦਊਂ। ਹਾਂ, ਪੰਜਾਹ ਜਾਣ ਲਿਆ ਜਾਊਗਾ ਜਿਹੜਾ ਵੱਧ ਹੋਊ।
ਏਦੂ ਵੱਡੀ ਹੁਣ ਛੋਟ ਨਹੀਂ ਹੈਗੀ। ਜਿਹੜਾ ਤਿੰਨ ਲਊਗਾ ਉਹਨਾਂ ਨੂੰ ਕਿਰਾਇਆ ਮਾਫ ਆ, ਜਿਹੜਾ ਤਿੰਨੇ ਹੀ ਖਰੀਦ ਲੂ ਸੌ, ਹਾਂ ਸੌ ਕਿਲੋਮੀਟਰ ਦਾ ਕਿਰਾਇਆ ਬਾਪੂ ਵੱਲੋਂ ਮਾਫ ਆ, ਵੇਖੀ ਦੇਖੀ ਜਾਊਗੀ।
ਹੁਣ ਤਿੰਨ ਲਊ, ਤਿੰਨਾਂ ਨੂੰ। ਹਾਂ, ਕੱਲੀ ਨੂੰ ਨਹੀਂ, ਤਿੰਨਾਂ ਨੂੰ, ਤਿੰਨੇ ਲੈ ਜਾਓ। ਹਾਂਜੀ, ਮਾਫ ਆ, ਕਿਉਂਕਿ ਵੀ ਮੈਂ ਕਰਦਾ ਪਿਆ ਵੀ ਮੇਰੇ ਕੋਲ ਦੋ ਮੱਝਾਂ ਸੂਪੀਆਂ ਕਰਮ ਵਾਲੀਆਂ, ਬੱਚੇ ਆ ਸੰਭਾਲਣੀਆਂ, ਤੇ ਮੈਂ ਕਿਹਾ ਚੱਲ ਮਾਲ ਇਹ ਸੂਪੀ ਆ, ਕੱਟੀ ਦਿੱਤੀ ਆ ਬੱਗੀ ਮੋਚ।
ਬਾਪੂ ਕਹਿੰਦਾ ਲੈ ਵੀ ਅੱਜ ਦਰਸ਼ਕ। ਠੀਕ ਆ। ਆ ਵੀ ਦੋਸਤੋ ਮੱਝ ਸੂਪ ਵੀ ਬਾਪੂ ਕੋਲੇ, ਸ਼ਹਿਨਸ਼ਾਹ ਦੀ ਕੱਟੀ ਆਈ ਆ ਤੇ ਇੱਧਰ ਸ਼ਹਿਨਸ਼ਾਹ ਦਾ ਕੱਟਾ, ਕਿਆ ਬਾਤਾਂ। ਚਲੋ
ਜਿਹੜਾ ਸੇਮ ਬੱਚਾ ਉਹ ਆ ਤੇ ਸੇਮ ਹੀ ਇਹ ਆ, ਇੱਕੋ ਜੀਵਨ ਲਵਾਏ ਸੀ ਇਹਨਾਂ ਦੇ।
ਨਹੀਂ ਸੀਮਨ ਚੰਗਾ ਸੀ।
ਹਾਂ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ ਬਾਪੂ, ਫਿਰ ਬਹੁਤ ਬਹੁਤ ਧੰਨਵਾਦ ਤੇਰਾ। ਵਾਹਿ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।